ਚੰਗਾ ਲੱਗਦਾ ਹੈ ਕਿਹੜੇ? ਜਿਹੜੇ ਮੇਰੇ ਹੁਕਮ ਦੇ ਵਿੱਚ ਰਹਿੰਦੇ ਨੇ, ਭਾਵ ਮੇਰੀ ਗੱਲ ਮੰਨਦੇ ਨੇ। ਆਪਾਂ ਦੇਸੀ ਭਾਸ਼ਾ ਨਾਲ ਗੱਲ ਕਰੀਏ ਕਿ ਜੇ ਉਹ ਪਰਮਾਤਮਾ ਨੂੰ ਉਹੀ ਚੰਗੇ ਲੱਗਦੇ ਨੇ ਜੀਵ ਜਿਹੜੇ ਪਰਮਾਤਮਾ ਦਾ ਹੁਕਮ ਮੰਨਦੇ ਨੇ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਇੱਕ ਬਹੁਤ ਹੀ ਗੁਰਬਾਣੀ ਦੇ ਅੰਦਰ ਜਿਹੜਾ ਸ਼ਬਦ ਜੋ ਅੱਜ ਮੇਰਾ ਮਾਲਕ ਦੇ ਰਿਹਾ ਹੈ ਕਿ ਤੀਸਰੇ ਪਾਤਸ਼ਾਹ ਫਰਮਾਨ ਕਰ ਰਹੇ ਨੇ, ਸੋਰਠ ਮਹੱਲਾ ਤੀਜਾ। ਤੀਜੇ ਦੇ ਅੰਦਰ ਤੀਸਰੇ ਪਾਤਸ਼ਾਹ ਭਾਵ ਇਹ ਸਾਨੂੰ ਕੁਝ ਸਮਝਾਉਣਾ ਚਾਹੁੰਦੇ ਨੇ। ਕੀ ਸਮਝਾ ਰਹੇ ਨੇ? ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਕੀ ਕਹਿ ਰਹੇ ਨੇ ਪ੍ਰਮਾਤਮਾ? ਉਹ ਮਨੁੱਖ ਸਖਾ ਮੇਰਾ ਮਿੱਤਰ ਹੈ, ਮੇਰਾ ਦੋਸਤ ਹੈ, ਮੇਰਾ ਰਿਸ਼ਤੇਦਾਰ ਹੈ, ਮੇਰਾ ਪੁੱਤਰ ਹੈ। ਕੌਣ? ਜੋ ਗੁਰੂ ਦੇ ਭਾਣੇ ਦੇ ਵਿੱਚ ਆਉਂਦਾ ਹੈ, ਗੁਰੂ ਦੀ ਗੱਲ ਮੰਨਦਾ ਹੈ ਔਰ ਗੁਰੂ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਉਹਨੂੰ ਤੀਸਰੇ ਪਾਤਸ਼ਾਹ ਜੀ ਬੜਾ ਪਿਆਰ ਦੇ ਰਹੇ ਨੇ, ਬੜੇ ਪਿਆਰ ਨਾਲ ਕਹਿ ਰਹੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਭਾਣੇ ਵਿੱਚ ਆਵੇ, ਗੁਰੂ ਦੀ ਗੱਲ ਮੰਨੇ, ਉਹਨੂੰ ਪਿਤਾ ਪਰਮਾਤਮਾ ਬੜਾ ਪਿਆਰ ਦਿੰਦੇ ਨੇ, ਉਹਨੂੰ ਬੜਾ ਪਿਆਰ ਦਿੰਦੇ ਨੇ। ਔਰ ਉਹਨੂੰ ਉਹ ਦਾਤਾਂ ਜੋ ਆਪਾਂ ਰੋਜ਼ ਕੋਸ਼ਿਸ਼ ਕਰ ਰਹੇ ਹਾਂ, ਤਰਸ ਰਹੇ ਹਾਂ ਉਹਨੂੰ। ਤਰਸ ਕੌਣ ਹੈ? ਕੌਣ ਤਰਸ ਰਿਹਾ? ਜਿਹਨੂੰ ਭੇਦ ਆ ਗਿਆ, ਜਿਹਨੂੰ ਪਤਾ ਲੱਗ ਗਿਆ ਕਿ ਨਾਮ ਕੀ ਹੈ, ਹਰ ਰਸ ਕੀ ਹੈ। ਜੇ ਪਤਾ ਲੱਗਣ ਤੋਂ ਬਾਅਦ ਵੀ, ਗਿਆਨ ਹੋਣ ਤੋਂ ਬਾਅਦ ਵੀ ਫਿਰ ਉਹ ਵਸਤੂ ਨਾ ਮਿਲੇ ਨਾ, ਫਿਰ ਅੰਦਰ ਬੜੀ ਤੜਫ ਹੁੰਦੀ ਹੈ, ਤੜਫ। ਜਿਸ ਤਰ੍ਹਾਂ ਹੁਣ ਆਪਾਂ ਨੂੰ ਸਾਰੀ ਸੰਗਤ ਨੂੰ ਪਤਾ ਹੈ ਕਿ ਨਾਮ ਕੀ ਹੈ, ਹਰ ਰਸ ਕੀ ਹੈ। ਇਹ ਹੁਣ ਜਿਹੜੇ ਗੁਰਮੁਖ ਪਿਆਰੇ ਨੂੰ ਨਹੀਂ ਮਿਲੀ ਅਜੇ ਤੱਕ, ਜਾਂ ਗੁਰੂ ਨੇ ਖੁਸ਼ ਹੋ ਕੇ ਦਾਤ ਨਹੀਂ ਦਿੱਤੀ, ਤਾਂ ਗੁਰੂ ਪਿਆਰਿਓ, ਉਹਦੇ ਅੰਦਰ ਤੜਫ ਹੋਣੀ ਚਾਹੀਦੀ ਹੈ। ਉਹਦੇ ਅੰਦਰ ਇੰਨੀ ਤੜਫ ਹੋਵੇ ਕਿ ਮੈਨੂੰ ਕਦੋਂ ਮੇਰਾ ਮਾਲਕ ਦਾਤ ਦੇਵੇ, ਕਦੋਂ ਮੇਰੀਆਂ ਝੋਲੀਆਂ ਭਰ ਦੇ। ਲੇਕਿਨ ਸੰਸਾਰ ਦੇ ਅੰਦਰ ਬਹੁਤ ਸਾਰੇ ਜੋ ਜੀਵ ਜੀ ਰਹੇ ਨੇ ਗੁਰੂ ਪਿਆਰਿਓ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਉਹਨਾਂ ਨੂੰ ਤੜਫ ਕਾਹਦੀ ਹੈ? ਹੁਣ ਜਿਹੜਾ ਗੁਰਮੁਖ ਹੁੰਦਾ ਹੈ ਉਹਨੂੰ ਤੜਫ ਕਾਹਦੀ ਹੈ, ਜਿਹੜਾ ਮਨਮੁਖ ਹੁੰਦਾ ਉਹਨੂੰ ਤੜਫ ਕਾਹਦੀ ਹੈ? ਇਹ ਆਪਾਂ ਵਿਚਾਰ ਕਰੀਏ। ਜਿਹੜਾ ਗੁਰਮੁਖ ਹੁੰਦਾ ਉਹਨੂੰ ਗੁਰੂ ਪਿਆਰਿਓ ਆਹ ਤੜਫ ਹੁੰਦੀ ਹੈ ਕਿ ਮੈਨੂੰ ਨਾਮ ਮਿਲ ਜੇ, ਨਾਮ ਉਹ ਮੇਰੇ ਅੰਦਰ ਚੱਲ ਪਏ, ਪਿਤਾ ਪ੍ਰਮਾਤਮਾ ਉਹ ਮੇਰੀ ਝੋਲੀ ਭਰ ਦੇ। ਔਰ ਜਿਹੜਾ ਮਨਮੁਖ ਹੁੰਦਾ ਉਹ ਸਿਰਫ ਗੁਰੂ ਘਰ ਆਉਂਦਾ ਹੈ, ਆਪਣੇ ਦੁਨਿਆਵੀ ਸਮੱਸਿਆ ਲੈ ਕੇ ਆਉਂਦਾ ਹੈ, ਦੁੱਖ ਲੈ ਕੇ ਆਉਂਦਾ ਹੈ, ਪੀੜਾ ਲੈ ਕੇ ਆਉਂਦਾ ਹੈ, ਆਪਣੇ ਦੁਨਿਆਵੀ ਕੰਮਾਂ ਵਾਸਤੇ ਆਉਂਦਾ ਹੈ, ਅਰਦਾਸਾਂ ਬੇਨਤੀਆਂ ਕਰਾਉਂਦਾ ਹੈ। ਸਾਰੇ ਕਰਾਉਂਦੇ, ਆਪਾਂ ਵੀ ਕਰਾਉਂਦੇ ਸੀ। ਪਰ ਗੁਰੂ ਪਿਆਰਿਓ, ਮਨਮੁਖ ਤੇ ਗੁਰਮੁਖ ਦੇ ਵਿੱਚ ਇਹ ਫਰਕ ਹੈ। ਫਿਰ ਇਸ ਤਰ੍ਹਾਂ ਦਾ ਜਿਹੜਾ ਮਨਮੁਖ ਬੰਦਾ ਹੈ ਉਹ ਗੁਰੂ ਪਿਆਰਿਓ ਫਿਰ ਗੁਰੂ ਦਾ ਖਾਸ ਮਿੱਤਰ ਨਹੀਂ ਬਣ ਸਕਦਾ, ਪੁੱਤਰ ਨਹੀਂ ਬਣ ਸਕਦਾ ਔਰ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਨੇੜੇ ਨਹੀਂ ਜਾ ਸਕਦਾ, ਭਾਵ ਉਹਦੇ ਦਰਸ਼ਨ ਤੱਕ ਨਹੀਂ ਕਰ ਸਕਦਾ। ਉਹਨੇ ਆਪਣੀ ਜ਼ਿੰਦਗੀ ਗੁਰੂ ਪਿਆਰਿਓ ਬੇਕਾਰਾਂ ਦੇ ਵਿੱਚ ਖਤਮ ਕਰ ਦੇਣੀ, ਵਿਕਾਰਾਂ ਦੇ ਵਿੱਚ ਖਤਮ ਕਰ ਦੇਣੀ। ਹੁਣ ਅਗਲੀ ਪੰਕਤੀ 'ਚ ਗੁਰੂ ਸਾਹਿਬ ਫਰਮਾ ਰਹੇ ਨੇ, ਪਰ ਜਿਹੜੇ ਮਨੁੱਖ ਆਪਣੀ ਮਰਜ਼ੀ ਅਨੁਸਾਰ, ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਮੱਤ ਦੇ ਅਨੁਸਾਰ ਕੰਮ ਕਰਦੇ ਨੇ, ਭਾਵ ਆਪਣੇ ਜ਼ੋਰ ਨਾਲ ਕੰਮ ਕਰਦੇ ਨੇ, ਤਾਕਤ ਦਿਖਾਉਂਦੇ ਨੇ, ਔਰ ਜਿਹੜੇ ਗੁਰੂ ਦੀ ਗੱਲ ਨਹੀਂ ਮੰਨਦੇ ਉਹਨਾਂ ਨੂੰ ਮੇਰਾ ਪਰਮ ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ ਕਿ ਭਾਈ ਆਪਣੇ ਭਾਣੇ ਜੋ ਚੱਲੇ, ਭਾਈ ਆਪਣੇ ਭਾਣੇ ਜੋ ਚੱਲੇ, ਭਾਈ ਵਿਸੜ ਚੋਟਾਂ ਖਾਵੇ। ਹੁਣ ਗੁਰੂ ਪਿਆਰਿਓ ਚੋਟਾਂ ਖਾਂਦਾ ਉਹ ਚੋਟਾਂ, ਚੋਟ ਕਿਹੜੀ ਹੈ, ਕਿਹੜੀ ਚੋਟ ਆ, ਕੋਈ ਦੱਸ ਸਕਦਾ ਗੁਰਮੁਖ ਪਿਆਰਾ ਕਿਸ ਤਰ੍ਹਾਂ ਦੀ ਚੋਟ ਹੋ?
ਸਾਡੇ ਅੰਦਰ ਦੀ ਪੀੜਾ, ਸਾਡਾ ਦੁੱਖ, ਸਰੀਰ ਨੂੰ ਵੀ ਦੁੱਖ ਲੱਗ ਜਾਣਾ ਔਰ ਘਰ ਦੇ ਵਿੱਚ ਕਲੇਸ਼ ਹੋ ਜਾਣੇ, ਨਸ਼ਾ ਪੱਤੀ ਜੋ ਗੁਰਮੁਖ ਘਰ ਦੇ ਵਿੱਚ ਪੀਣ ਲੱਗ ਜਾਂਦੇ ਨੇ, ਉਹਨਾਂ ਤੋਂ ਪਰੇਸ਼ਾਨ ਹੋ ਜਾਣਾ, ਰੋਜ਼ ਲੜਾਈ ਝਗੜਾ। ਔਰ ਇਹ ਕੀ ਹੈ? ਇਹ ਕਿਹੜੇ ਗੁਰਮੁਖ ਦੇ ਇਹ ਸਾਰੀ ਦਾਤ ਝੋਲੀ ਪੈਂਦੀ ਹੈ? ਜਿਹੜੇ ਗੁਰੂ ਤੋਂ ਦੂਰ ਨੇ, ਜਿਹੜੇ ਗੁਰੂ ਦੀ ਗੱਲ ਨਹੀਂ ਮੰਨਦੇ। ਇਹ ਸਾਰੀਆਂ ਚੋਟਾਂ ਨੇ, ਮੇਰਾ ਮਾਲਕ ਚੋਟ ਮਾਰਦਾ। ਚੋਟ ਤਾਂ ਮਾਰਦਾ ਕਿ ਇਹ ਕਿਤੇ ਸਮਝ ਜੇ, ਇਹਦੇ ਕਿਤੇ ਇਹ ਗੱਲ ਕੰਨ 'ਚ ਪੈ ਜੇ, ਇਹ ਗੱਲ ਕੰਨ 'ਚ ਪੈ ਜੇ। ਤਾਂ ਗੁਰੂ ਪਿਆਰਿਓ, ਕਿਤੇ ਨਾ ਕਿਤੇ ਮੇਰਾ ਮਾਲਕ ਇਹ ਸੋਚਦਾ ਹੈ ਕਿ ਇਹ ਗੁਰੂ ਦੀ ਗੱਲ ਜਾਂ ਗੁਰਬਾਣੀ ਜਾਂ ਪਿਤਾ ਪਰਮਾਤਮਾ ਦੀ ਆਵਾਜ਼ ਉਹਦੇ ਕੰਨ 'ਚ ਪੈ ਜੇ, ਕਿਤੇ ਚੋਟ ਲੱਗ ਜੇ। ਚੋਟਾਂ ਤਾਂ ਬਹੁਤ ਖਾ ਰਿਹਾ ਉਹ, ਪਰ ਫਿਰ ਵੀ ਉਹ ਸਮਝਦਾ ਨਹੀਂ, ਫਿਰ ਵੀ ਉਹ ਸਮਝਦਾ ਨਹੀਂ। ਫਿਰ ਇਸ ਤਰ੍ਹਾਂ ਦੇ ਮਨੁੱਖ ਨੂੰ ਗੁਰੂ ਪਿਆਰਿਓ ਕਦੇ ਵੀ ਸੁੱਖ ਨਹੀਂ ਮਿਲਦਾ, ਕਦੇ ਵੀ ਉਹ ਸੁੱਖ ਨਹੀਂ ਲੈ ਸਕਦਾ। ਕਿਉਂ? ਗੁਰੂ ਤੋਂ ਬੇਮੁਖ ਹੈ, ਗੁਰੂ ਦੀ ਗੱਲ ਨਹੀਂ ਮੰਨਦਾ। ਗੁਰੂ ਦੀ ਗੱਲ ਨਹੀਂ ਮੰਨਦਾ, ਉਹ ਕਦੇ ਵੀ ਮਨੁੱਖ ਸੁੱਖ ਨਹੀਂ ਪਾ ਸਕਦਾ ਗੁਰੂ ਪਿਆਰਿਓ। ਫਿਰ ਉਹਦਾ ਜਿਹੜਾ ਜੀਵਨ ਆ ਉਹ ਬਿਰਥਾ ਜਾਏਗਾ, ਬਿਰਥਾ, ਬਿਰਥਾ ਜਾਏਗਾ। ਤਾਂ ਗੁਰੂ ਪਿਆਰਿਓ, ਆਪਾਂ ਵਿਚਾਰ ਕਰੀਏ, ਆਪਣੇ ਅੰਦਰ ਵਿਚਾਰ ਕਰੀਏ, ਮਨ ਨਾਲ ਗੱਲਾਂ ਕਰੀਏ ਕਿ ਮਨਾ, ਜੇ ਮੇਰਾ ਆਖਰੀ ਸਮਾਂ ਆ ਗਿਆ, ਕਿਸੇ ਟਾਈਮ ਵੀ ਆ ਸਕਦਾ, ਕਿਸੇ ਦਾ ਵੀ, ਕਿਸੇ ਦਾ ਵੀ ਕਿਸੇ ਟਾਈਮ ਵੀ ਆਖਰੀ ਸਮਾਂ ਆ ਸਕਦਾ ਹੈ ਕਿ ਸਾਨੂੰ ਨਹੀਂ ਪਤਾ ਸਾਡੇ ਸਵਾਸ ਕਿੰਨੇ ਆ, ਸਾਨੂੰ ਨਹੀਂ ਪਤਾ ਗੁਰੂ ਪਿਆਰਿਓ ਕਿ ਸਾਡੇ ਸਵਾਸ ਕਿੰਨੇ ਬਚੇ ਹੋਏ ਨੇ, ਕਿਉਂਕਿ ਉਹ ਅਸੀਂ ਰਸਤਾ ਨਹੀਂ ਫੜਿਆ। ਹਾਂ, ਜਿਹੜੇ ਗੁਰਮੁਖ ਪਿਆਰੇ ਹੁੰਦੇ ਨੇ, ਭਗਤ ਹੁੰਦੇ ਨੇ, ਜਾਂ ਆਪਾਂ ਬ੍ਰਹਮ ਗਿਆਨੀ ਕਹਿ ਲਈਏ, ਜਾਂ ਜੋ ਗੁਰੂ ਦੇ ਨੇੜੇ ਹੁੰਦੇ ਨੇ, ਉਹ ਆਪਣੀ ਮੌਤ ਦਾ ਪਤਾ ਲਾ ਲੈਂਦੇ ਨੇ ਕਿ ਮੇਰਾ ਇੰਨਾ ਸਮਾਂ ਰਹਿ ਗਿਆ।